ਆ ਗੰਜਿਆ, ਤੂੰ ਵੀ ਅੰਦਰ ਆ।
ਆਹ ਦੇ।
ਉਹ ਨਹੀਂ ਮੁੰਡਾ ਪੱਪੂ ਦਾ। ਆਪਾਂ ਅਰਦਾਸ ਕਰੀਏ ਬਾਬਿਆਂ ਦੇ ਜਾ ਕੇ, ਅ- ਅਰਦਾਸ ਕਰੀਏ ਬਾਬਿਆਂ ਦੇ ਜਾ ਕੇ। ਦੇਖੋ ਬਾਬਾ ਜੀ ਜੀ
ਬਾਬਾ ਬਾਬਾ ਜੀ ਆਈ ਕਰੋ
ਜੀ ਲੜਾਈ ਖਤਮ ਕਰੋ। ਹਾਂ, ਬਾਬਾ ਜੀ ਜੀ ਲੜਾਈ ਖਤਮ ਕਰੋ, ਅਸੀਂ ਨਹੀਂ ਲੜਨਾ।
ਬਾਬਾ ਜੀ ਆਈ ਚੁੱਪ ਕਰੋ। ਛੀ ਨੀ
ਬਾਬਾ ਜੀ ਜੀ ਬਾਬਾ ਜੀ ਜੀ ਲੜਾਈ ਖਤਮ ਕਰੋ।
ਬਾਬਾ ਨਹੀਂ ਬਾਬਾ ਜੀ ਆਈ ਧਮਾ
ਮੰਨੂ ਨੇ
ਧਮਾ ਕਰੋ।
ਡਾਉਨ ਹੈਂ ਕੀ
ਮਿਆ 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 ਮਿਆ।
ਨਾ ਮੈਨੂੰ ਬਲੌਗ ਬਣਾਉਂਦੇ ਆ, ਪਿੱਛੇ ਬਲੌਗ ਬਣਾਉਂਦੀ ਆ।
ਉਹ ਵੀ ਡਰਾਉਣ ਲੱਗ ਪਿਆ ਹੈ ਨਾ। ਅੱਛਾ।
ਨਹੀਂ ਲੱਗਦੀ ਲੜਾਈ। ਬਾਬਿਆਂ ਮੂਹਰੇ ਹੱਥ ਜੋੜੋ ਸਾਰੇ ਜਾਣੇ, ਅਰਦਾਸ ਕਰੋ। ਅਰਦਾਸ 'ਚ ਬਹੁਤ ਜ਼ਿਆਦਾ ਸ਼ਕਤੀ ਆ।
ਭਲੀ ਹੋਵੇ।
ਹੋਰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ।
ਉਹ ਲੈ ਲਾ, ਕੂੜਾ ਉੱਡੀ ਜਾਂਦਾ। ਲੈ ਤੂੰ ਅੰਦਰ ਨੂੰ ਨਾ ਲੈ ਜੀ, ਬਾਹਰ ਨੂੰ ਲਿਆ।
ਆ ਦੇਖਿਓ, ਪੰਜ ਮਿੰਟ ਦਾ ਕੰਮ ਕਿੰਨਾ ਟਾਈਮ ਲਾਉਂਦੇ ਸੀ।
ਕੀ ਦੇਖੀ ਜਾਂਦਾ ਨਾ।
ਸਾਰੇ ਮੈਂ ਤਾਂ ਪਤਾ ਹੀ ਰੋਜ਼ ਹੀ ਜਿਹੜਾ ਰੋਲਾ ਪਾ, ਕੰਮ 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 ਕੰਮ।
ਲੈ ਲੈ ਲੈ।
ਮੰਮੀ, ਤੂੰ ਜਿਹੜੇ ਡਰਾਮੇ ਕਰਦੀ ਆ ਰੋਜ਼,
ਤੂੰ ਮੇਰੇ ਕੋਲ ਮਿਲਦਾ ਨਹੀਂ ਆ, ਮਾਂਜੇ ਹੀ ਖਾ ਲੈਣੇ ਆ।
ਮੈਂ ਤੈਨੂੰ ਦੱਸਦਾ ਆ ਜਿਹੜਾ ਟਾਈਮ ਇੰਨਾ ਟਾਈਮ ਲੱਗਦਾ, ਕਾਹਤੇ ਲੱਗਦਾ ਆ?
ਨਾ ਮੇਰੀ ਪਤਾ ਬਾਂਹ ਕਿੰਨੀ ਦਰਦ ਕਰਦੀ, ਮਾਂਜਾ ਫੇਰ ਜਿਹੜਾ ਮੇਰੀ ਚੱਲਦੀ ਬਾਂਹ, ਇਹ ਐਕਸਰਾ ਕਰਾ ਕੇ ਦੇ
ਨਹੀਂ, ਇੰਨਾ ਟਾਈਮ ਤਾਂ ਨਹੀਂ ਲੱਗਦਾ। ਆ ਲੈ ਤਾਂ
ਉਹ ਭਰਾਵਾ, ਤੂੰ ਗੱਲਾਂ ਨਾ ਕਰ, ਜਦੋਂ ਫੇਰੇਂਗਾ ਨਾ ਪਤਾ ਫੇਰ ਲੱਗਦਾ ਤੈਨੂੰ।
ਮੈਂ ਕਹਾ ਲੈ ਚੱਲ, ਮੈਂ ਫੇਰ ਤਾਂ ਸਾਰੇ ਵਿਹੜੇ 'ਚ।
ਹੁਣ ਤਾਂ ਉੱਥੇ ਫੇਰ ਹੁੰਦਾ, ਫੇਰ ਆਏ ਤੂੰ ਲਾ ਇਹਨੂੰ ਫੇਰ ਵਿੱਚ ਕਿਤੋਂ ਰਹਿਣਾ ਨਹੀਂ ਚਾਹੀਦਾ।
ਪਰੇ ਹੋ ਮੰਮੀ, ਪਰੇ ਹੋ।
ਨਾ ਨਾ ਨਾ।
ਨਹੀਂ ਪਰੇ ਹੋਇਆ।
ਨੰਨੂ, ਸਾਈਡ ਹੋ ਜਾ ਪੁੱਤ।
ਕੰਮ ਕਰਦੇ ਏਕਾ ਬਰਕਤ ਚਾਹੀਦੀ ਕੰਮ 'ਚ, ਵਾਧਾ ਕਰੋ।
ਆਹ ਕਹਿੰਦਾ ਆਜੋ ਆਜੋ।
ਉਹ ਆ ਜਾ ਇੱਧਰ ਲੈ।
ਪਰੇ ਹੋ। ਜਨਰੇਟਰ ਚੱਲਣ ਦੇ ਅੱਜ। ਪਾਣੀ ਲਿਆ, ਖੜੀ ਕੀ ਦੇਖਦੀ ਆ?
ਲਿਆਕੜਾ ਵਲ ਗਿਆ ਹੋਣਾ ਤੈਨੂੰ। ਹਾਂ, ਅਸੀਂ ਤਾਂ ਦੋ ਹੀ ਪ- ਮਾਂਜਿਆਂ ਦੀ ਪੂਰੀ ਤੋਂ ਕੀਤੀ ਸੀ।
ਮੈਂ ਕਹਾ ਲੈ ਝਾੜੂ ਨਾ ਫੇਰ ਤਾਂ ਕਹਿ ਦੀ।
ਮੈਂ ਤਾਂ ਐਕਸਰਾ ਕਰਾਉਣ ਚੱਲ ਜਾਣਾ ਹੈ, ਮੈਨੂੰ ਕੋਈ ਲਿਜਾਂਦਾ ਨਹੀਂ।
ਲੈ ਆਂਦਾ ਲਿਆਂਦਾ ਤੈਨੂੰ।
ਅੱਛੀ ਮੇਰੀ ਬਾਂਹ ਦੇ ਮੱਚ ਮਰ ਗਏ ਆ।
ਕੰਮ ਕਰ ਕਰ ਸਾਨੂੰ ਵੀ ਬਾਹ।
ਹਾਂਜੀ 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 ਹਾਂਜੀ, ਲਓ ਜੀ ਲਓ ਜੀ ਲਓ ਜੀ। ਕਹਿੰਦੇ ਆ ਵੀ ਬੀਬੀ ਸਾਡੀ ਕਹਿੰਦੀ ਵੀ ਦੋ ਤਿੰਨ ਦਿਨ ਹੋ ਗਏ ਤੁਸੀਂ ਪਲਾਟ 'ਚ ਨਹੀਂ ਜਾਂਦੇ, ਵੀ ਤੈਨੇ ਕੀ ਗੱਲ ਆ, ਵੀ ਉੱਥੇ ਜਾ ਕੇ ਆਓ ਤਾਂ, ਹਨਾ ਬੀਬੀ?
ਆਹੋ।
ਮੈਂ ਕਿਹਾ ਚੱਲ ਬੀਬੀ ਤੈਨੂੰ ਵੀ ਲੈ ਚੱਲਦੇ, ਨਾਲੇ ਆਪ ਚੱਲ ਜਾਂਦੇ ਆ, ਹਨਾ ਬੀਬੀ?
ਹੋਰ
ਗੇੜਾ ਕੱਢੀ ਆਈਏ, ਟਾਈਮ ਬਹੁਤ ਹੋ ਗਿਆ।
ਆਏ ਵੀ ਕਿੰਨੇ ਚੌ ਮਹੀਨੇ ਬਾਅਦ।
ਚਾਰਾਂ ਦਿਨਾਂ ਬਾਅਦ ਆਏ ਆ। ਨਾਲ ਸੌਰਵ ਭਾਜੀ, ਸੌਰਵ ਭਾਜੀ
ਸਾਰਾ ਭਾਜੀ।
ਨਹੀਂ ਮੁੰਡਾ,
ਸਾਰੇ ਭਾਈ ਦੀ ਸੀਟ ਚੇਂਜ ਹੋ ਗਈ ਹੈ ਜਿੰਨੇ ਦਿਨ ਬੀਬੀ ਆ।
ਹਾਂ ਬੀਬੀ ਸਾਡੀ ਮੋਹਰੇ ਬੈਠੂ।
ਬੀਬੀ ਸਾਡੇ ਮੋਹਰੇ ਬੈਠੀ।
ਚਲੋ ਜੀ ਆ ਗਏ ਆ ਜੀ, ਆ ਗਏ ਜੀ, ਆ ਗਏ, ਪਹੁੰਚ ਗਏ ਪਹੁੰਚ ਗਏ ਪਹੁੰਚ ਗਏ ਪਹੁੰਚ ਗਏ ਪਹੁੰਚ ਗਏ। ਬੀਬੀ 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 ਉੱਤਰ, ਬੀਬੀ ਉੱਤਰ।
ਉਹ ਬਸ ਰੋਕ ਲਾ।
ਓਹ ਚਲੋ ਜੀ।
ਯਾ
ਓ
ਵੀ ਕੋਈ ਇਹ ਪੁੱਛਣਾ ਪੈਣਾ ਆਪਾਂ ਨੂੰ।
ਕਿਹਨੂੰ ਪੁੱਛਣਾ,
ਤੇ ਵੀ ਆਹ ਜਿਹੜਾ ਹੋਇਆ ਏਦਾਂ
ਕਿਹਨੂੰ ਪੁੱਛਣਾ, ਕੀ ਮਤਲਬ ਕਿਹਨੂੰ ਪੁੱਛੀਏ ਹੁਣ?
ਓਦਾਂ ਕਿਸੇ ਨੂੰ ਓਦਾਂ ਕਿਸੇ ਨੂੰ ਪੁੱਛ ਲੋ।
ਕੁਛ ਚੱਜ ਦੇ ਕਿਸੇ ਨੂੰ ਪੁੱਛੋ।
ਮੈਨੂੰ ਨੀ ਬਾਬੇ ਬੂਬਿਆਂ ਯਕੀਨ ਹੈਗਾ।
ਨਹੀਂ ਆਪਾਂ ਨੀ ਯਕੀਨ, ਆਪਾਂ ਕਿਹੜਾ ਬਾਬਿਆਂ ਦੇ ਕਹਿੰਦੇ, ਆਪਾਂ ਕਿਹੜਾ ਜਾਣਾ ਕਿਤੇ।
ਮੈਂ ਬਾਬਿਆਂ ਤੋਂ ਥੋੜੀ ਕਹਿੰਦੀ, ਕੋਈ ਸੇ ਏਦਾਂ ਸਿਆਣੇ ਬੰਦੇ ਨੂੰ ਪੁੱਛੋ ਵੀ ਇਹ ਕੀ ਚੱਕਰ ਪਿਆ ਏਦਾਂ।
ਹਾਏ,
ਵੀ ਬੱਲੀ ਜਾਇਓ, ਬੱਲੀ ਸਾਨੂੰ ਮਹਾਰਾਜ ਨੂੰ ਪੁੱਛੀ ਵੀ ਅਸੀਂ ਤੈਂ ਲਿਆ ਉੱਥੇ ਕਿਸੇ ਨੇ ਚਿੱਟਾ ਚਿੱਟਾ ਕੋਈ ਖਿਲਾਰਿਆ, ਸਾਨੂੰ ਪਤਾ ਨਹੀਂ ਲੱਗਾ ਕੌਣ ਕੀ ਆ।
ਇਹ ਕਹਿੰਦਾ ਇਹ ਸੌ ਰੁਪਏ ਮੂੰਹ ਲਾਇਆ।
ਹਾਂ ਇਹ ਗੁਰਦੁਆਰੇ ਗੁਰਦੁਆਰਾ ਸਾਹਿਬ ਜਾਂਦੇ ਆ, ਉਦਾਂ ਨੀ ਕਿਸੇ ਕੋਲ ਜਾਣਾ।
ਹਾਂ ਹਾਂ,
ਆਹੋ ਅਰਦਾਸ ਕਰਵਾਉਣੇ ਆ ਫਿਰ, ਹੋਰ ਕੀ ਆ।
ਪਤਾ ਕਿ ਸਾਨੂੰ ਪਤਾ ਨਹੀਂ ਕੀ ਸਿੱਟਿਆ, ਚਿੱਟਾ ਚਿੱਟਾ ਸੀਗਾ।
ਬਿੱਕੂ ਤੁਸੀਂ ਉਧਰ ਨੂੰ ਹੋ ਜਾਓ।
ਤੂੰ ਪਰੇ ਹੋ ਤਾਂ ਓਏ।
ਉਹ ਕੀ ਹੋ ਜਾਣਾ ਅੱਧਾ, ਕਿਤੇ ਬੰਬ ਡਿੱਗ ਜਾਣਾ ਉੱਤੇ ਮੇਰੇ।
ਉਹ ਕੁਛ ਨਹੀਂ ਹੁੰਦਾ, ਉਹਨੂੰ ਦੱਸ ਦੇਣਾ ਆ ਵਿਆਹ ਕਰ।
ਹੈਂ
ਗਲਤ ਗੱਲ ਆ ਲੋਕਾਂ ਦੀ ਏਦਾਂ।
ਲੋਕਾਂ ਦੀ ਗੱਲ ਤੇ ਹੀ ਆ ਫੇ
ਬੀਬੀ ਬੈਠ ਜਾ,
ਨਹੀਂ ਆ ਉੱਤੇ ਲੂਣ ਸੁੱਟ ਦਿੱਤਾ।
ਦੱਸ, ਮੈਂ ਤਾਂ ਅੱਜ ਸੋਚਿਆ, ਮੈਂ ਕਿਹਾ ਡੱਬੀ ਚੇਤਾ ਉਹ ਵੀ ਨਹੀਂ ਇੱਥੇ ਡੱਬੀ ਲੈ ਕੇ ਨਾ ਮਾੜੀ ਉਹ ਵੀ ਸਾਫ਼ ਦੇ।
ਲੋਕ ਦੇਖਦੇ ਨੇਗੇ। ਮਸੀਂ ਮਸੀਂ ਤਾਂ ਨਿਆਣਿਆਂ ਨੇ ਕਰਿਆ ਕਿੱਦਾਂ ਠੋਕਰ ਮਾਰ ਕੇ ਅੱਡੇ ਮੋਣ ਕੰਮ ਕੀਤਾ, ਇਹ ਮਰ ਗਿਆ।
ਉਹੀ ਤਾਂ ਗੱਲ ਵਾ, ਕੀ ਪਤਾ ਲੋਕਾਂ ਨੂੰ ਕੀ ਗੱਲ
ਧਿਆਨ ਨਾਲ ਬੀਬੀ। ਮੈਨੂੰ ਸਾਈਡ ਹੋਈ ਪੁੱਤ, ਬੀਬੀ ਨੇ ਬਹਿਣਾ
ਹੈ।
ਨਹੀਂ ਬਹਿ ਮੈਂ ਇੱਥੇ, ਮੈਂ ਕਿਹਾ ਪੈਰ ਨਾ ਅੱਗੇ ਉੱਤੇ।
ਇੱਥੇ ਆ ਜਾਓ। ਹਾਂ ਬੀਬੀ,
ਮੈਂ ਕਿਹਾ ਦਾ ਮੰਮੀ ਨੂੰ ਫੋਨ ਇੱਧਰ ਆਪਣੇ।
ਏਦਾਂ ਨਹੀਂ ਕਰਨੀ ਚਾਹੀਦੀ ਕਿਸੇ ਨੂੰ, ਲੋਕਾਂ ਨੂੰ ਸ਼ਰਮ ਨਹੀਂ ਆਉਂਦੀ।
ਏਦਾਂ ਦੇ ਕੰਮ ਕਰਦੇ ਆ।
ਇਹੀ ਤਾਂ ਗੱਲ ਆ।
ਤੇਰਾ ਕਿੰਨਾ ਕੋਈ ਔਖਾ ਹੋ ਕੇ ਚੀਜ਼ ਬਣਾਉਂਦਾ ਹੈ।
ਹਾਏ ਮੈਨੂੰ ਤਾਂ ਟੈਨਸ਼ਨ ਪਈ ਆ। ਹੈ ਵੀ ਦੇ ਉਹ ਆ ਵਿਕਰਮ, ਉਹ ਤੱਕ ਆ।
ਉਹ ਤੇ ਘਰ ਦੇਖ ਲੈ। ਮੈਂ ਕਿਹਾ ਉਹ ਪਾਊਡਰ ਜਿਹਾ ਵਾ ਹਨਾ।
ਮੈਂ ਕਿਹਾ ਖਾਦ ਖੂਦ ਹੋਣੀ ਆ ਇੱਥੇ ਕਿਤੇ ਲਾਗੇ ਪਈ, ਮੈਂ ਤਾਂ ਉਹ ਸੋਚਦਾ ਸੀ।
ਆਹੋ,
ਇੱਥੇ ਲਾਗੇ ਖੱਤਾ ਵੀ ਕੋਈ ਹੈ ਨਹੀਂ ਜਿੱਥੇ ਖਾਦ ਪਾਉਣੀ।
ਉਹ ਪਿੱਛੇ ਖੇਤ ਹੈਗੇ ਪਰ ਖਾਦ ਥੋੜੋ ਹੈ, ਲੂਣ।
ਹੈ
ਇਹ ਖਾਦ ਨੀ ਇਹ,
ਬੀਬੀ ਖਾ ਦੇਣੀ ਆ।
ਖਾਦ ਤਾਂ ਮੋਟੀ ਮੋਟੀ
ਲੂਣ ਲੂਣ ਜਿਹਾ ਕਹਿੰਦਾ।
ਹੈਲੋ
ਹੁੰਦੀ ਹੈ, ਤੂੰ ਤਾਂ ਕੇ ਮੂੰਹ ਲਾ ਲਿਆ ਏ।
ਹੈਲੋ, ਹਾਂਜੀ ਮਾਤਾ ਕਿੱਦਾਂ?
ਉਹ ਮੈਂ ਤਾਂ ਦੇਖਦਾ ਸੀ, ਮੈਂ ਕਿਹਾ ਚੱਲ ਚੈੱਕ ਕਰਦਾ ਮੈਂ ਕੀ ਆ।
ਤੇ ਤੈਨੂੰ ਕੀ ਲੱਗਾ?
ਉਹ ਮੂੰਹ ਪਾ ਲੈਨਾ ਮੂੰਹ ਚ ਓਦਾਂ ਦਾ ਚੀਜ਼ ਪਾਗਲ।
ਉਹ ਮੈਂ ਕਿਹਾ ਸਾਡੇ ਪਲਾਟ 'ਚ ਕਿਸੇ ਨੇ ਲੂਣ ਖਿਲਾਰ ਦਿੱਤਾ।
ਅੱਗੇ ਥੋੜ੍ਹੇ ਛਾਊ ਆ ਤੁਸੀਂ।
ਸਾਡੇ ਮੈਂ ਕਿਹਾ ਪਲਾਟ 'ਚ ਕਿਸੇ ਨੇ ਲੂਣ ਖਿਲਾਰ ਦਿੱਤਾ, ਪਤਾ ਨਹੀਂ। ਆਹ ਚੱਕਿਓ ਵੀਡੀਓ ਕਾਲ।
ਨੰਨੂ ਨਾ ਇੱਧਰ ਹੈ।
ਮੁੰਡਾ ਬੱਬੀ ਕੋ ਮੁੰਡਾ ਨਾ ਚੱਲ ਜਾਓ ਉਧਰ ਨੂੰ।
ਮਨਵੀਰ ਨੂੰ ਫੜ ਕੇ ਰੱਖ, ਪਿੱਛੇ ਰੱਖ।
ਕੀ ਕਰੂਗਾ ਬੰਦਾ
ਸਰਪਾ ਫੜ ਲਾ।
ਆਹ
ਉਹ ਬੀਬੀ ਕੋ ਚਲ ਜਾ ਨੰਨੂ,
ਯਾਰ, ਦੁਨੀਆ ਜੀਣ ਦਿੰਦੀ ਆ ਕਿਤੇ ਪਾਸੇ ਕਿਤੇ ਨੀ ਪਾਸੇ ਲੱਗਣ।
ਕਿਤੇ ਪਾਸੇ ਨਹੀਂ ਜੀਣ ਦਿੰਦੀ ਹੈਗੀ, ਮੈਂ ਤਾਂ ਨੂੰ ਟੈਨਸ਼ਨ ਪਈ ਆ।
ਉਹ ਚਲ ਜਾ ਚਾਚੀ ਕੋ।
ਬੀਬੀ ਮੈਂ ਕਿਹਾ ਦੇਖਦਾ, ਮੈਂ ਤਾਂ ਚੈੱਕ ਕਰਦਾ ਸੀਗਾ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਦੇਖਦਾ ਕੀ ਆ।
ਆ ਕੇ
ਨੰਨੂ ਐ ਨੂੰ।
ਏਦਾਂ ਤੇਰਾ ਪੇ ਤੇਰਾ ਕੁਛ ਕਰਦਾ ਹੁੰਦਾ ਏ, ਉਹਦੀ ਨੀ ਬਾਤ ਜੋ ਮੂੰਹ ਆਵਣ ਮੂੰਹ ਚ।
ਹਾਂਜੀ ਹੂੰ।
ਹਾਏ ਮੈਨੂੰ ਤੁਸੀਂ ਨਾ ਜਾਇਓ ਉੱਧਰ।
ਮੈਂ ਆਈ ਆਪਾਂ ਤਾਂ ਗੇੜਾ ਅੱਧੇ ਮੈਂ ਆਇਆ, ਮੈਂ
ਮੁੰਡਾ ਬਣ ਜਾ ਇੱਧਰ ਜਾ।
ਬਚਾਓ ਬਚਾਓ ਨੰਨੂ।
ਕਿਹਾ ਟਾਈਮ ਬੜਾ ਹੋ ਗਿਆ ਜੇ ਆਏ ਨਹੀਂ ਇੱਧਰ ਨੂੰ।
ਸਾਰੇ ਭਾਈ ਨੂੰ ਕਾਂਟੂਨ ਲਾ ਦੇ।
ਤੇ ਇੱਧਰ ਨੂੰ
ਮੈਨੂੰ ਉਧਰ ਨਹੀਂ ਜਾਣਾ।
ਸਾਰੇ ਭਾਈ ਨੂੰ ਕਾਂਟੂਨ ਲਾ ਦੇ।
ਆ ਕੇ ਸਾਰਾ ਉੱਥੋਂ ਨੀਂਦ ਖਿਲਾ ਰਿਆ ਇੱਧਰ ਉਹ ਤੱਕ ਉਹ।
ਮੰਮਾ ਆ ਚੱਪਲ ਲਾ ਦੇ।
ਉੱਪਰ ਪਾ ਲਾ ਨੰਨੂ।
ਹਾਂਜੀ,
ਓਏ ਹੁਣ
ਉਹੀ ਤਾਂ ਗੱਲ ਆ, ਲੋਕੀ ਤੇ ਉਹਦੀ ਵੀ ਨਹੀਂ ਦਿੰਦੇ ਹੈਗੇ।
ਹੁਣ ਕਿੰਨੇ ਮੂਡ ਸਹੀ ਸੀਗੇ ਘਰੋਂ।
ਅੱਜ ਮੈਨੂੰ ਲੱਗਾ ਪਤਾ ਵੀ ਲੋਕੀ ਕੀ ਚੀਜ਼ ਆ ਨਾ, ਦੇਖ ਲਾ। ਹੈਲੋ, ਹਾਂਜੀ ਮੰਮੀ। ਹਾਂਜੀ ਹਾਂਜੀ।
ਘਰੋਂ ਕਿੰਨੇ ਸੋਹਣੇ ਮੂਡ ਹੋਏ ਸੀ, ਕਹਿੰਦੇ ਚਾਰ ਦਿਨ ਹੋ ਗਏ, ਚੱਲ ਜਾ ਕੇ ਆਉਂਦੇ ਉਧਰ ਪਲਾਟ 'ਚ ਗੇੜਾ ਮਾਰ ਕੇ ਆਉਂਦੇ ਆ।
ਨਹੀਂ ਨਹੀਂ
ਆਣ ਕੇ ਦੇਖ ਲਓ ਇੱਥੇ ਕੀ ਹੋ ਗਿਆ।
ਹਾਂ, ਤੇ ਰੋਡ ਦੀ ਆ। ਸੌਰਵ ਨੇ ਸੌਰਵ ਨੇ ਆਉਂਦੇ ਨੇ ਇੱਥੇ ਚੈੱਕ ਕਰਨ ਲੱਗ ਪਿਆ, ਮੂੰਹ ਲਾ ਲਿਆ ਲੂਣ ਨੂੰ। ਆਉਂਦੇ ਨੇ ਦੇਖਣ ਲੱਗ ਪਿਆ ਕੀ ਆ। ਆਹੋ, ਬੰਦ ਰਿਹਾ ਇਹਨੂੰ ਦੇਖ, ਤੂੰ ਦੇਖ ਤਾਂ ਲੈ ਪਹਿਲੇ ਕੀ ਆ। ਕਹਿੰਦਾ ਮੈਂ ਦੇਖਾ ਖਾ ਲਿਆ, ਇਹਨੂੰ ਚੱਕ ਕੇ ਮੂੰਹ ਤੇ ਲਾ ਲਿਆ, ਕਹਿੰਦਾ ਲੂਣ ਆ ਇਹ।
ਸਾਰਾ ਪਤਾ ਤੈਨੂੰ ਨਹੀਂ ਕਰਨਾ ਚਾਹੀਦਾ ਇਹ ਕੰਮ।
ਹੋਰ ਵੱਡਾ ਕਰ ਪੈਪ ਲਿਆ ਘਰੋਂ, ਕਹਿੰਦੇ ਵੀ ਪੈਪ ਤੇ ਪਾਣੀ ਲੱਗ ਗਿਆ ਨਾ, ਸਾਰੇ ਨੂੰ ਰੋੜ ਦੋ।
ਇਹ ਵੀ ਅੰਦਰ ਹੀ ਜਾਣਾ।
ਨਹੀਂ ਜਾਂਦਾ ਅੰਦਰ, ਮਿੱਟੀ ਮੁੱਟੀ ਚੱਕ ਲਾਂਗੇ ਨਾ ਉੱਪਰੋਂ, ਜਿੰਨੀ ਖਿਲਰੀ ਆ, ਜਿੰਨੀ ਖਿਲਰ ਆ ਇਹ ਉਨੀ ਮਿੱਟੀ ਚੱਕ ਕੇ ਸਾਈਡ ਤੇ ਸਿੱਟ ਦਿੰਦੇ।
ਨਾਲੇ ਮਾਂਜਾ ਲੈ ਲੈਣੀ।
ਹਾਂਜੀ।
ਤੁਸੀਂ ਘਰੋਂ ਬਾਹਰ ਹੀ ਨਹੀਂ ਲੈ ਕੇ ਆਉਣੀ।
ਨਹੀਂ ਨਹੀਂ, ਸਾਈਡ ਤੇ ਹੀ ਆ, ਮੈਂ ਕਰਦਾ। ਕਹੀ ਹੈਗੀ ਆ, ਮੈਂ ਚੱਲਾਂ ਲੈਣ ਘਰੋਂ, ਫਿਰ ਮੈਂ ਤੁਹਾਨੂੰ ਕਰਦਾ ਫੋਨ।
ਨਾਲੇ ਜਿਹੜੀ ਲੱਕੜੀ ਪਈ ਇਹ ਚੱਕ ਕੇ ਕਿਸੇ ਪਾਸੇ ਲਾਓ।
ਹੂੰ।
ਇੱਥੇ ਦੋ ਟਾਈਮ ਆਇਆ ਕਰੋ।
ਹਾਂ, ਅੱਛਾ, ਠੀਕ ਆ ਮਹਾਰਾਜ,
ਉਹੀ ਦੋ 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 ਟਾਈਮ ਸਵੇਰੇ ਸ਼ਾਮ ਦੋਨੋਂ ਗੇੜਾ ਮਾਰ ਕੇ ਜਾਇਆ ਕਰਨਾ ਆ।
ਠੀਕ ਆ।
ਇਹ ਕਿਹੜਾ ਕੋਈ ਮਾੜੀ ਮੋਟੀ ਚੀਜ਼ ਆ ਦੱਸ।
ਚਲੋ ਮੈਂ ਕਰਦਾ ਤੁਹਾਨੂੰ।
ਦੁਨੀਆ ਨਹੀਂ ਵੇਖ ਕੇ ਡਰਦੀ।
ਹੈਂ,
ਹਾਂ।
ਹਾਂ,
ਮੈਂ ਦੁਨੀਆ ਨਹੀਂ ਵੇਖ ਕੇ ਡਰਦੀ।
ਉਹੀ ਤਾਂ ਗੱਲ ਆ।
ਠੀਕ ਆ ਮਹਾਰਾਜ।
ਬੀਬੀ ਕੋਈ ਮਾੜੀ ਮੋਟੀ ਚੀਜ਼ ਹੋਵੇ ਨਾ ਬੰਦਾ ਜਰ ਲੈਂਦਾ।
ਉਹ
ਹਾਂ, ਇੰਨੀ ਰਕਮ ਲੱਗੀ ਹੈ।
ਉਹ ਨਹੀਂ ਬਾਬਾ, ਅੱਜ ਮੈਂ ਸੱਚੀ ਦੱਸਾਂ ਮੈਂ ਬਹੁਤ ਪਰੇਸ਼ਾਨ ਹਾਂ। ਦੁਨੀਆਦਾਰੀ ਦਾ ਅੱਜ ਪਤਾ ਲੱਗਾ।
ਦੁਨੀਆ ਪਤਾ ਨੀ ਲੱਗਣ ਦਿੰਦੀ ਕਾਕਾ।
ਜੇ ਆਪਾਂ ਰੋੜਾਂਗੇ ਫਿਰ ਵੀ ਤਾਂ ਅੰਦਰ ਨਹੀਂ ਜਾਊਗੀ।
ਅੰਦਰ ਨਹੀਂ ਜਾਣਾ ਤੁਹਾਨੂੰ।
ਨਹੀਂ, ਪਹਿਲਾਂ ਮਿੱਟੀ ਨਾ ਚੱਕ ਲੈਣਾ ਆਪਾਂ, ਮਿੱਟੀ ਚੱਕ ਲੈਣੀ ਜਿਹੜੀ ਉੱਤੇ ਉੱਤੇ ਸਾਰੀ ਆ, ਫਿਰ ਇਹਨੂੰ ਸਾਈਡ ਤੇ ਸੁੱਟ ਦਿੰਦੇ ਕਿਤੇ।
ਹਾਂ।
ਆ ਰੰਬੀ ਜੀ ਹੈਗੀ, ਇਹਦੇ ਨਾਲ ਇਕੱਠੀ ਕਰ।
ਇੱਥੇ ਰਾਹ 'ਚ ਮਾਰੇ ਪਰ ਇੱਧਰ ਸਾਈਡ ਤੇ ਚੱਲੀਏ।
ਕੀ ਇੰਨੇ ਛੱਤ ਆਹ ਡੱਬੀ ਵੀ ਸਿਗਰਟਾਂ ਦੀ ਪਈਆਂ ਆਹ ਦੇ ਆਹ ਦੇ
ਹੈਂ, ਹੱਥ ਨਾ ਲਾਓ।
ਕੀ?
ਸਿਗਰਟਾਂ ਦੀ ਡੱਬੀ।
ਆਹੋ, ਇਹ ਭੰਗੀ ਭੰਗੀ ਆ, ਆਰਾਮ ਦੇ ਅੰਦਰ ਸੁਣਾ।
ਇਹ ਤਾਂ ਤੁਸੀਂ ਹੈ ਨਾ ਹੁਣ ਬਾਗਲਾ ਉੱਚਾ ਕਰਕੇ ਇਹਨੂੰ ਬੂਹਾ ਲਾਵੋ, ਬੂਹਾ ਲਾ ਕੇ ਰੋਜ਼ ਤੁਸੀਂ ਦੋ ਗੇੜੇ ਮਾਰਿਆ ਕਰੋ ਟਿਕਾਣਾ ਫਿਰ।
ਬਿਲਕੁਲ ਨਹੀਂ, ਸਵੇਰੇ ਸ਼ਾਮ ਗੇੜਾ ਮਾਰ ਕੇ ਜਾਇਆ ਕਰਨਾ ਹੁਣ।
ਜੇ ਇਹਨਾਂ ਤੈਨੂੰ ਜ਼ਿਆਦਾ ਤੂੰ ਆਪ ਮਾਰ ਕੇ ਜਾਇਆ ਕਰ ਗੇੜਾ।
ਆਹੋ।
ਕਿੰਨੇ ਚਾਅ ਨਾਲ ਇਹ ਘਰੋਂ ਚੱਕੀ ਏ।
ਉਹ ਮੁੰਡਾ ਦੇਖਿਓ ਮਾੜਾ ਕਿੱਧਰ ਗਿਆ ਆ।
ਮੂਡ ਹੀ ਖਰਾਬ ਕਰ।
ਬੰਦਾ ਪਤਾ ਨਹੀਂ ਕਿੱਦਾਂ ਮਿਹਨਤ ਕਰਕੇ ਕੀ
ਇਹ ਕੁੜੀਏ ਮੁੰਡਾ ਹੈ ਨੂੰ ਗਿਆ।
ਇੱਥੇ ਖੇਲਦਾ ਆ। ਮਨੇ ਹੀ ਦੁ- ਦੁਖੀ ਕਰਤਾ।
ਆ ਫੱਟੇ ਫੁੱਟੇ ਕੀ ਕਰਨੇ ਰੱਖੇ ਲੱਕੜੀਆਂ?
ਲੱਕੜੀਆਂ ਨੇ ਆ ਬੀਬਾ, ਖੰਭੇ ਜੇ ਆ ਇਹ।
ਇਹ ਖੰਭੇ ਜਿਹੇ ਬੀਬੀ।
ਅੱਛਾ, ਗੌਰਮੈਂਟ ਤਾਂ ਨਹੀਂ ਹੈ।
ਨਹੀਂ ਨਹੀਂ। ਦੇਖੋ ਕੀ ਕਰਨਾ, ਮੇਰਾ ਸਿਰ ਫਟਣ ਲੱਗ ਗਿਆ ਆ ਸੋਚ ਕੇ।
ਉਹ ਲੈ ਕੇ ਆਈਏ, ਉਹ ਕਈ ਕੋਈ ਲੈ ਕੇ।
ਐਵੇਂ ਨਾ ਕਰੋ ਹੈਂ, ਸਿਰ ਪਰ ਰੋਗ ਰੋਗ ਲਾਉਣੇ ਤੁਸੀਂ। ਇਹਨੂੰ ਪੁੱਛੋ ਦੱਸੋ।
ਸਾਡੇ ਨਾਲ ਪਤਾ ਨਹੀਂ ਲੋਕੀ ਕਾਹਦੇ ਏਦਾਂ ਕਰਦੇ ਹੈਂ, ਦੇਖ ਲਾ ਵੀ ਇਹ ਚਾਹੁੰਦੇ ਆ ਵੀ ਖਰਾ ਵੀ ਏਦਾਂ ਕਿਤੇ ਤੇ ਆ ਕੋਈ ਲੂਣ ਨਾ ਸੱਟਣ ਨਾ ਕਿਤੇ ਤਰੱਕੀ ਨਾ ਕਰਾਂਗੇ ਅਸੀਂ। ਜਿੰਨੇ ਮਰਜ਼ੀ ਟੂਣੇ ਟੱਪੇ
ਤੈਨੂੰ ਕੀ ਲੱਗਾ ਸੀ? ਉਹ ਲੂਣ ਲੱਗਾ
ਹੂੰ।
ਇੱਥੇ। ਮੈਂ ਫਿਰ ਕਹਿੰਦੀ ਆ ਤਾਂ ਤੁਸੀਂ ਕਹਿੰਦੇ ਕਹਿੰਦੀ ਆ। ਤੇ ਇੱਥੇ ਕੀ ਕਰਨ ਆਏ ਸੀ ਲੂਣ ਦੇਣ? ਮਾਂ ਭੈਣ ਦੇਣ ਆਏ ਰਹਾਨ ਦੇ।
ਆ ਵੀ ਏਦਾਂ ਕਿਤੇ ਆ ਲੂੰ ਆ ਬੀਬੀ। ਸਾਡੇ ਤੇ ਪਹਿਲਾਂ ਬਹੁਤ ਕੁਝ ਕੀਤਾ ਲੋਕਾਂ ਨੇ, ਕੀ ਪਹਿਲਾਂ ਕਿਤੇ ਕੀ ਕਰ ਲਿਆ, ਕਿੰਨਾ ਕੁ ਚੱਲ ਗਿਆ ਹਨਾ।
ਹਾਂ, ਉਹ ਘਰ ਵੀ ਖਰਿਆ ਕੀ ਕੁਛ ਕਰਦੇ ਰਹੇ ਉੱਥੇ ਜਿੱਥੋਂ ਕਹਿੰਦੇ ਆ।
ਹਨਾ ਤੇ ਇਹਦੇ ਆ ਸਾਡਾ ਘਰ ਵੀ ਚਲੋ
ਅਸੀਂ ਤਾਂ ਸਿਰਫ ਰੱਬ ਤੇ ਡੋਰਾਂ ਸੁੱਟੀਆਂ ਹੋਈਆਂ, ਅਸੀਂ ਨੀ ਇਹਨਾਂ ਚੀਜ਼ਾਂ ਤੇ ਯਕੀਨ ਧਰਦੇ।
ਆ ਟੂਣੇ ਟੱਪੇ ਟੰਮੇ ਜਿੰਨੇ ਮਰਜ਼ੀ ਕਰ ਲੋ।
ਉਹ ਹੁਣ ਉੱਤੇ ਵੀ ਕਿਆ
ਪਰ ਗਲਤ ਗੱਲ ਆ ਲੋਕਾਂ ਦੀ, ਲੋਕਾਂ ਨੇ ਏਦਾਂ ਦੇ ਕੰਮ ਕਰਨੇ ਨਹੀਂ ਚਾਹੀਦੇ।
ਕੋਈ ਨਾ, ਰਾਜਾ ਸਾਹਿਬ ਨਾਲ ਆ, ਕੋਈ ਦਿੱਕਤ ਨਹੀਂ। ਉਹ ਕਰੋ ਇਹਦਾ ਖਾਤਮਾ, ਕੋਈ ਚੱਕਰ ਨਹੀਂ। ਅੱਛਾ ਲੋਕੀ ਨਹਿਰਾਂ ਚ ਨਾ ਜਿਹੜਾ ਕੱਢ ਕੇ ਖਾ ਲੈਂਦੇ ਆ। ਹੈਂ ਬੀਬੀ, ਮੈਂ ਕਿਹਾ
ਖਾ ਲੈਂਦੇ ਤਾਂ ਫੇਰ ਕੀ ਹੁੰਦਾ ਉੱਥੇ?
ਉੱਥੇ ਕਦੇ ਕੀ ਹੋ ਜਾਂਦਾ ਆ, ਐਦਾਂ ਕਦੇ ਕੀ ਹੋ ਜਾਣਾ ਟੂਣੇ ਟੰਮਣ ਕਰਨ ਨਾਲ, ਟੂਣੇ ਟੰਮਣ ਕਰਨਾ ਕਿਤੇ ਉਹ ਹੋ ਜਾਣਾ, ਬੰਬ ਡੇਗ ਜਾਣਾ, ਸਾਡਾ ਕਿਤੇ ਜਗ੍ਹਾ ਨਹੀਂ ਬਣਨੀ ਜਾਂ ਸਾਡੇ ਇੱਥੇ ਘਰ ਨਹੀਂ ਬਣਾਵਾਂਗੇ ਅਸੀਂ। ਹੁਣ ਮੈਂ ਜਾਂ ਜਲਦੀ ਬਣਾਉਂਗਾ। ਆਹ ਅੱਗੇ ਤਾਂ ਮੈਂ ਸੋਚਿਆ ਸੀ ਵੀ ਸਾਲ ਦੋ ਸਾਲ ਰੁੱਕ ਕੇ ਬਣਾਉਣਾ, ਹੁਣ ਮੈਂ ਜਲਦੀ ਬਣਾਉਂਗਾ।
ਇਹਨੂੰ ਦੇਖ ਆਪਣਾ ਬਾਗਲਾ ਬੁਗਲਾ ਕਰ ਤਾਂ ਆਪਣਾ ਬੂਹਾ ਲਾਈ ਜਾਂਦਾ ਲਾ, ਆਓ ਤਾਂ ਖੋਲੋ।
ਉਹੀ ਤਾਂ ਗੱਲ ਆ।
ਬੀਬੀ ਮੈਂ ਸੱਚੀ ਦੱਸਾਂ ਨਾ, ਥੋੜਾ ਜਿਹਾ ਹੱਥ ਟਾਈਟ ਹੋ ਗਿਆ ਨਾ ਪਲਾਟ ਲੈ ਕਰਕੇ, ਗੱਡੀ ਗੁੱਡੀ ਵੀ ਲਈ ਆ, ਫਿਰ ਸਾਰਾ ਸਮਾਨ ਵੀ ਕੈਸ਼ ਹੀ ਲਿਆਂਦਾ। ਜੇ ਗੱਡੀ ਨਾ ਲਈ ਹੁੰਦੀ ਤਾਂ ਸਮਾਨ ਨਾ ਲਿਆ ਹੁੰਦਾ ਤਾਂ ਮੈਂ ਹੁਣ ਘਰ ਪਾ ਦੇਣਾ ਸੀ ਇੱਥੇ।
ਕੋਈ ਬਾਗਲਾ ਕਰਕੇ ਉਹ ਬੂਹੇ ਦਾ ਉੱਚਾ ਕਰ ਲਿਓ।
ਆਪਾਂ ਇਹਨਾਂ ਨਾਲ ਕਰ ਲੈਣਾ ਉੱਪਰ ਹਨਾ।
ਹਾਂ,
ਹੋਰ ਹੋਰ ਚੱਲ।
ਜਿਹਨੇ ਕੀਤਾ ਉਹਨਾਂ ਦਾ ਭਲਾ ਹੋਵੇ।
ਆ ਬਸ ਜਿਹਨੇ ਕੀਤਾ ਉਹਦਾ ਭਲਾ ਹੋਵੇ,
ਹਾਂ, ਅਸੀਂ ਕੁਝ ਨਹੀਂ ਕਹਿ ਸਕਦੇ।
ਭਲਾ ਹੀ ਹੋਵੇ।
ਅਸੀਂ ਕਾਹਨੂੰ ਬਾਹਰ ਨਹੀਂ ਬਾਹਰ ਤੋਂ ਕੋਈ
ਟੂਣੇ ਟੰਮਣ ਟੰਮਣ ਕਰਕੇ ਚਲੇ ਗਏ ਆ।
ਸਾਰੀ ਉਮਰ ਭਲਾ ਹੀ ਕਰਦੀ ਰਹੀ।
ਤੇ ਹੁਣ ਲੋਕਾਂ ਨਾਲ ਫੇਰ
ਟੂਣਾ ਹੋ ਗਿਆ ਜੀ ਨਵੇਂ ਪਲਾਟ ਦੇ ਵਿੱਚ ਜੀ। ਹਾਂਜੀ ਸ਼ਾਹ ਜੀ, ਆਪਣੇ ਕੋਲ ਕੋਲਡ ਡਰਿੰਕ ਪਈਆਂ ਆ?
ਹਾਂਜੀ ਹਾਂਜੀ। ਕਿਹੜੀ ਕਿਹੜੀ ਆ? ਕੋਕਾ ਲਿਮਕਾ ਲਿਮਕਾ ਨਹੀਂ ਹੋਣੀ।
ਹਾਂ ਹੈ ਡਾਲਾ ਡਾਲਾ ਫੇਰ ਕੀ ਹੋ ਗਿਆ?
ਡਾਲਾ ਜਿਹਾ।
ਛਾਂ ਆ ਗਈ ਗੱਡੀ ਤੇ।
ਚਲੋ ਮਾਂ।
ਉਤਰੋ ਵੀ, ਉਤਰੋ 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 ਉਤਰੋ, ਛਾਲ ਮਾਰੋ।
ਬੋਲ ਓਏ।
ਓਏ ਆ ਗਈ, ਆ ਗਈ ਡੁੱਲਿਆ,
ਹਾਂ, ਖਾ ਦਵਾ।
ਆ ਗਈ ਡੁੱਲਿਆ ਹੈ
ਖਾ ਦਵਾ।
ਹਾਂ ਨਹੀਂ ਕੀ ਆ।
ਬੀਬੀ, ਆ ਗਈ ਆ।
ਆ ਕੀ, ਇਹ ਕੀ ਡੋਲਿਆ ਕਿਸੇ ਨੇ?
ਦੇਖੋ ਵੀ ਕਿੰਨੀ ਮਿਹਨਤ ਦੇ ਨਾਲ, ਕਿੰਨੀ ਮਤਲਬ ਔਖੇ ਹੋ ਕੇ, ਕਿੰਨਾ ਮਤਲਬ ਹਨਾ ਕਰਨਾ ਪੈਂਦਾ, ਕੀ ਕੁਛ ਕਰਨਾ ਪੈਂਦਾ ਆਪਣੇ ਘਰ ਬਣਾਉਣ ਲਈ ਹਨਾ ਕੀ ਕੁਛ ਕਰਨਾ ਹਜੇ ਗਾਂਹ, ਹਜੇ ਅਸੀਂ ਪਲਾਟ ਲਿਆ ਹੈ, ਗਾਂਹ ਕੀ ਬਣਨਾ ਆ, ਇਸ ਘਰ 'ਚ ਕੀ ਕੀ ਬਣਾਉਣਾ, ਉਹ ਹੈ ਸਾਨੂੰ ਟੈਨਸ਼ਨ ਇੰਨੀ ਹਨਾ।
ਨਹੀਂ।
ਸਾਨੂੰ ਤਾਂ ਪਹਿਲਾਂ ਹੀ ਟੈਨਸ਼ਨਾਂ ਇੰਨੀਆਂ ਦੇ ਦਿੱਤੀਆਂ ਵੀ ਇੱਥੇ ਆਹ ਚੀਜ਼ ਕਰਤੀ, ਇੱਥੇ ਆਹ ਚੀਜ਼ ਕਰਤੀ।
ਉਹ ਕੀ ਹਾਲ?
ਮੈਂ ਕਹਿੰਦੀ ਆ ਵੀ ਕਾਹਤੋਂ ਨਹੀਂ ਕਿਸੇ ਨੂੰ ਇੰਨਾ ਤਰਸ ਆਉਂਦਾ ਹੈਗਾ ਕਿ ਸਾਨੂੰ ਇੰਨਾ ਤਰਸ ਆਉਂਦਾ ਲੋਕਾਂ ਤੇ ਵੀ ਨਹੀਂ ਯਾਰ ਲੋਕਾਂ ਦਾ ਚੀਜ਼ ਬਣ ਜੇ, ਨਹੀਂ ਵੀ ਉਹ ਵੀ ਸਾਡੇ ਵਰਗੇ ਹੀ ਹੋਣਗੇ ਹਨਾ। ਪਰ ਆਹ ਚੀਜ਼ ਗਲਤ ਆ ਕਿ ਕੋਈ ਕਿਸੇ ਨੂੰ ਦੇਖ ਕੇ ਜਰਦਾ ਹੀ ਨਹੀਂ ਹੈਗਾ, ਖਾਂਦਿਆਂ ਨੂੰ ਦੇਖ ਕੇ ਕੋਈ ਨਹੀਂ ਜਰਦਾ ਹੈਗਾ।
ਉਹ ਤੇਰੇ ਪੱਟੂ ਕੰਨ ਤੋ ਕੰਨ ਪੱਟ ਦੇਵਾਂ ਤੇਰੇ, ਪੱਟ ਦਿੰਨੀ।
ਸਾਨੂੰ ਪਤਾ ਕਿੰਨੀ ਟੈਨਸ਼ਨ ਪਈ ਹੋਈ ਆ। ਬਿੱਕੂ ਕਹਿੰਦਾ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਪਰ ਸਾਨੂੰ ਤਾਂ ਟੈਨਸ਼ਨ ਹੋਣੀ ਆ ਜਿਹਨੇ ਉਹੀ ਤਾਂ ਗੱਲ ਆ, ਹੌਸਲਾ ਦੇਣ ਲਈ ਉਹ।
ਕੀ ਕਰ ਸਕਦੇ ਹੁਣ?
ਬੀਬੀ, ਸੋਚਾਂ ਵਿੱਚ ਤੂੰ, ਖਾਬਾਂ ਵਿੱਚ ਤੂੰ।
ਬੀਬੀ ਸੋਚਾਂ 'ਚ ਪਈ ਹੈ। ਹੈਂ?
ਬੀਬੀ, ਗਾਣਾ ਸੁਣਾ ਦੇ ਪੇਰਾ ਗਾਣਾ।
ਹਾਂ।
ਕਹਿੰਦਾ ਗਾਣਾ ਸੁਣਾ ਦੇ।
ਕਹਿ ਬੀਬੀ, ਕਹਿ ਪੜਨ ਮੈਂ ਬੈਠਾ ਕਿਤਾਬਾਂ ਵਿੱਚ,
ਹੂੰ, ਜਿਹੜਾ ਪਤਾ
ਕਹਿ ਮਿੱਤਰ ਪਿਆਰਿਆਂ ਤੇ ਖਾਬਾਂ ਵਿੱਚ ਤੂੰ।
ਚਲੋ ਬੀਬੀ, ਏਦਾਂ ਦੇ ਗਾਣੇ ਨਹੀਂ ਆਉਂਦੇ
ਤੂੰ ਕਰਦਾ ਓਏ ਨਾਲਾ
ਹਨਾ।
ਪਾਣੀ ਲੱਗਿਆ। ਹੁਣ ਮੈਨੂੰ ਦਿਸਦੀਆਂ ਸਾਰਿਆਂ ਚ ਤੂੰ।
ਮੈਨੂੰ ਪਤਾ।
ਉਹ।
ਇਹਨੂੰ
ਪ੍ਰੀਤਾ ਪ੍ਰੀਤੀ ਨੂੰ
ਮੈਂ
ਮੈਨੂੰ ਨੀ
ਪਤਾ।
ਕਿਆ ਪਤਾ।
ਪਤਾ ਇਹ ਏਦਾਂ ਦੇ ਗਾਣੇ।
ਇਹ ਅੱਜ ਕੱਲ ਇਹ ਅੱਜ ਕੱਲ ਦਾ ਗਾਣਾ ਆ।
ਇਹ ਵੀ ਅੱਜ ਕੱਲ੍ਹ ਦੀ ਹੈ ਵੀ।
ਬੀਬੀ ਪੁਰਾਣਾ ਮਾਡਲ ਆ।
ਨਹੀਂ, ਮੈਂ
ਬੀਬੀ ਹੈਗੀ ਆ। ਇਹ ਬੀਬੀ ਕਿੰਨੇ ਕਿੰਨੇ ਦਾ ਸੰਨ ਤੁਹਾਡਾ?
ਕੀ?
ਕਦੋਂ ਦਾ ਸੰਨ ਆ ਤੁਹਾਡਾ?
ਬੀਬੀ ਨੂੰ ਨਹੀਂ ਏਦਾਂ ਦਾ ਵਿਚਾਰੀ।
ਇੰਨਾ ਮੈਨੂੰ ਪਤਾ, ਮਾਤਾ ਬੁੜੀ ਨੂੰ ਪਤਾ, ਉਹ ਮਰ ਗਏ ਉਹ।
ਅੱਛਾ।
ਬੀਬੀ ਓਦਾਂ ਕਿੰਨੀ ਉਮਰ?
ਆਹ ਮੁੰਡੇ ਵਰਗੀ ਸੀਗੀ ਮੈਂ ਜਦੋਂ ਮੇਰੀ ਮਾਂ ਮੁੱਕ ਗਈ ਆ।
ਹਾਏ।
ਮਨਵੀਰ ਆ ਗਈ ਉਹਨੂੰ।
ਛੋਟੇ ਛੋਟੇ ਹੁੰਦੇ ਨੂੰ।
ਹਾਂ, ਬਲਬੀਰ ਵਰਗੀ ਸੀ।
ਹਾਂ ਹਾਂ।
ਹੂੰ, ਏਦਾਂ ਰੋਂਦੀ ਉਹਦੇ ਮਗਰ ਚਲੇ ਗਈ, ਜਦ ਲੈ ਕੇ ਗਏ ਕਬਰਾਂ ਨੂੰ, ਮੈਨੂੰ ਪਤਾ ਹੀ ਨਹੀਂ।
ਹਾਂ। ਅੱਛਾ।
ਹਾਂ ਉਹ।
ਬੀਬੀ ਦੇਖ ਲਾ ਵੀ ਮਾ- ਮਾਤਾ ਦੀ ਮਾਤਾ ਦੀ ਮਾ- ਮਾਤਾ ਦੀ ਉਮਰ ਤਾਂ, ਮਾਤਾ ਤਾਂ ਬਹੁਤ ਛੋਟੀ ਹੋਣੀ ਫੇ।
ਹਾਂ, ਕੀ ਪਤਾ ਹੁਣ ਮੈਨੂੰ, ਉਹ ਤਾਂ ਮਰ ਗਈ ਆ, ਸਾਨੂੰ ਸਾਰੀਆਂ ਨੂੰ ਜਮਾ ਕੇ ਮੁੱਕੀ ਆ।
ਕਿੰਨੀ ਉਮਰ ਸੀ ਮਾਤਾ ਦੀ? ਹਾਂ, ਫੇ ਉਹਦੇ ਹਿਸਾਬ ਨਾਲ ਵੀ ਉਮਰ ਸਾਰੀ ਤੁਹਾਨੂੰ ਲੱਗੀ ਆ।
ਹਾਂ,
ਚਾਰ ਭੈਣਾਂ ਸੀ, ਇੱਕ ਭਰਾ, ਹਨਾ ਬੀਬੀ?
ਹਾਂ।
ਇੱਕ ਭਰਾ, ਦੋ ਭਰਾ, ਤਿੰਨ ਭਰਾ ਸੀਗੇ, ਦੋ ਮਰ
ਸਾਡੀ ਬੀਬੀ ਨੂੰ ਤੁਸੀਂ ਸਾਰੇ ਜਾਣੇ।
ਵੀ ਬਾਕੀ ਕਿੱਥੇ ਗਏ?
ਗਏ ਸੀਗੇ,
ਹਾਂ।
ਹਾਂ
ਤੀਜਾ ਵੀ ਮਰ ਗਿਆ।
ਹਾਂ।
ਹਾਂ ਹਾਂ, ਠੀਕ ਆ।
ਮੰਮੀ ਤੇ ਮਾਮੇ ਹਨਾ ਮੰਮੀ?
ਹਾਂ ਹਾਂ।
ਸਾਡੀ ਮੰਮੀ ਦੀ ਮੰਮੀ ਆ ਤੇ ਸਾਡੀ ਮੰਮ- ਨਾਨੀ ਸਾਡੀ ਦੀ ਉਮਰ ਹੈਗੀ ਹੈ ਸੌ ਸਾਲ ਤੋਂ ਉੱਤੇ ਆ। ਤੁਸੀਂ ਸਾਰੇ ਜਾਣੇ ਦੇਖੋ ਵੀ ਬੀਬੀ ਸਾਡੀ ਪੁਰਾਣੀਆਂ ਖੁਰਾਕਾਂ ਖਾਧੀਆਂ ਤੇ ਕੋਈ ਵੀ ਨਹੀਂ ਕਹਿ ਸਕਦਾ ਵੀ, ਦੇਖਣ ਵਾਲੇ ਨੇ ਕਹਿਣਾ ਸੱਤਰ ਅੱਸੀ ਸਾਲ, ਨੱਬੇ ਸਾਲ ਹੋਣੀ ਆ ਅੱਧਾ ਨਾ ਬੀਬੀ।
ਹੂੰ।
ਸੌ ਸਾਲ ਬੀਬੀ ਸਾਡੀ ਉਮਰ ਆ, ਸੌ ਸਾਲ।
ਮੈਂ ਜਦੋਂ ਪੈਨਸ਼ਨ ਲੈਣ ਜਾਂਦੀ ਹਾਂ, ਨਾਲ ਮੈਨੂੰ ਛੇੜਨਗੇ ਉਹ ਪੈਨਸ਼ਨ ਵਾਲੇ।
ਹੈਂ? ਹੈਂ, ਕੀ ਕਹਿੰਦੇ ਹੁੰਦੇ ਬੀਬੀ?
ਨਾਲੇ ਕਹਿਣਗੇ, ਬੀਬੀ ਤੇਰੀ ਕਿੰਨੀ ਉਮਰ ਵਾ?
ਹੈਂ? ਹੈਂ?
ਮੈਂ ਕਿਹਾ ਮੈਨੂੰ ਪਤਾ ਹੀ ਨਹੀਂ।
ਹੈਂ?
ਹੱਸੀ ਜਾਣਗੇ, ਸੱਚਾ ਦੱਸ ਦੇ, ਫੇਰ ਪੈਨਸ਼ਨ ਦੇਣੀ ਆ।
ਹੂੰ।
ਉਹ ਭਰਾਵਾ ਤੂੰ ਮੈਨੂੰ ਪੈਨਸ਼ਨ ਦੇ ਦੇ, ਮੈਨੂੰ ਕੀ ਪਤਾ।
ਅੱਛਾ।
ਹੈਂ?
ਫੇਰ ਉਹਨੇ ਮੈਨੂੰ ਪੁੱਛ ਕੇ ਹੀ ਹਟਣਾ। ਫੇਰ ਮੈਂ ਕਿਹਾ ਮੇਰੀ ਦੋ ਸਾਲ ਦੀ ਆ, ਮੇਰੀ ਦੋ ਸਾਲ ਦੀ ਆ ਉਮਰ।
ਹੈਂ?
ਅੱਛਾ।
ਦੋ ਸਾਲ ਦੀ।
ਆਹੋ।
ਬੀਬੀ, ਆ ਮੱਥੇ ਤੇ ਕੀ ਹੋਇਆ ਤੁਹਾਡੇ ਕਾਲਾ ਜਿਹਾ?
ਆ ਮੇਰੇ ਹੁਣ ਇੱਕ ਦਿਨ ਕੂਲਰ ਲਾਤਾ ਤਾਂ ਮੈਂ ਲੱਗੀ ਲੰਘਣ, ਬੂਹਾ ਸੀਗਾ ਮੂਹਰੇ, ਬੂਹੇ ਦਾ ਕੁੰਡਾ ਲੱਗਾ,
ਹਾਂ।
ਅੱਛਾ।
ਉਹ ਪਸੀਨੇ ਉੱਭੜ ਕੇ ਗਾਂਹ ਆ ਗਿਆ।
ਤੇ ਲੈ ਗਿਆ।
ਹਾਂ।
ਆ ਹੁਣ ਦੀ ਥੋੜੇ ਦਿਨਾਂ ਦੀ ਗੱਲ ਆ।
ਆਇਆ ਉਹ ਲੱਗਾ ਮੱਥੇ ਤੇ ਆਹੋ।
ਹਾਂ।
ਬੀਬੀ, ਤੇਰੇ ਬਾਲ ਦੁਬਾਰਾ ਕਾਲੇ ਹੋਣ ਲੱਗ ਪਏ ਹੁਣ।
ਹਮ।
ਆਹ ਬਾਲ ਸਾਰੇ ਕਾਲੇ ਹੋ ਗਏ ਉੱਪਰਲੇ।
ਨਾ ਮੈਨੂੰ ਤਾਂ ਪਤਾ ਹੀ ਨਹੀਂ, ਜਦੋਂ ਕਬਰਾਂ ਲੈ ਕੇ ਗਏ ਤਾਂ ਏਦਾਂ ਰੋਂਦੀ ਜਾਂਦੀ ਸੀ।
ਅੱਛਾ।
ਤਾਂ ਫੇਰ ਮੇਰੇ ਜੇ ਮਾਪਿਆਂ ਨੂੰ ਚੱਲ ਜਾਣਾ, ਮੈਂ ਕਹਿਣਾ ਕਾਮਾ ਕਾਮਾ ਮੇਰੀ ਬੀਬੀ ਕਿੱਥੇ ਪਾਉਂਦੀ ਆ?
ਜੇ ਪਹਿਲਾਂ ਕੱਪੜੇ ਪਾ ਕੇ ਆਓ।
ਅੱਛਾ।
ਨਾ ਇਹ ਰੋਈ ਜਾਣੀ, ਨਾ ਮੈਂ ਕਾਮਾ ਨੂੰ ਹਾਕਾਂ ਮਾਰਨੀਆਂ।
ਪਾਪਾ ਨੂੰ ਕਹਿ ਦੇ ਇੱਥੇ ਕਿਹੜੇ ਚੱਲਣੇ ਆ।
ਹਾਂ।
ਮੈਂ ਕਹਿਣਾ ਮੇਰੀ ਬੀਬੀ ਨਹੀਂ ਮੁੜੀ ਨਾਲਾ ਤੋਂ, ਤੇਰੀ ਬੀਬੀ ਦੂਰ ਗਈ ਆ।
ਜਾਂ ਆਪਣੇ ਫੋਨ ਤੋਂ ਦੇਖ।
ਨੰਨੂ,
ਮੈਂ ਰੋਈ ਜਾਣਾ, ਏਦਾਂ ਕਰੀ ਜਾਣੀ ਜਿੱਦਾਂ ਇਹ ਕਰੀ ਜਾਵੇ।
ਆ ਦੇਖੋ, ਆ ਦੇਖੋ, ਆ ਦੇਖਿਓ, ਦੇਖਿਓ, ਦੇਖਿਓ,
ਅੱਛਾ।
ਰੋਈ ਜਾਣੀ।
ਇੱਥੇ ਕਿਹੜੇ ਚੱਲਦੇ।
ਨੰਨੂ ਯਾਰ, ਦਾਦੀ ਸ਼ਾਦੀ, ਦਾਦੀ ਸ਼ਾਦੀ।
ਕੁਛ ਵੀ ਨਹੀਂ ਸੀਗੀ ਮੈਂ, ਉਮਰ ਤਾਂ
ਅੱਛਾ।
ਇਹ ਕਰਦਾ ਮੇਰਾ ਪੁੱਤ।
ਛੋਟੀ ਛੋਟੀ ਜਿਹੀ ਤਾਂ ਸਾਡੀ
ਮਾਈ ਲੈ ਕੇ ਆਓ ਭਰ ਕੇ।
ਨਹੀਂ, ਇਹਨਾਂ ਤੋਂ ਵੱਡੀ ਆ। ਬਾਕੀ ਇਹ ਇਹ ਲਾ ਲਾ ਵੀ ਤਿੰਨਾਂ ਤਿੰਨਾਂ ਸਾਲਾਂ ਤੋਂ ਬਾਅਦ ਹੁੰਦਾ ਸੀ ਉਹਨੂੰ ਬੱਚਾ।
ਅੱਛਾ।
ਦੇਖ ਲਾ ਵੀ ਤਿੰਨ ਸਾਲ ਉਹ ਸੋਚੀ, ਤਿੰਨ ਸਾਲ ਉਹ ਸੋਚੀ, ਇੰਨਾ ਕੁ ਚਿਰ ਦੇ ਆ ਨਿਆਣੇ
ਨੰਨੂ ਚੀਚੀ ਲੈ ਲਈ।
ਹਾਂ, ਕੀ ਹੁੰਦਾ ਮੈਨੂੰ?
ਚੱਲ।
ਅੱਛਾ।
ਹਾਂ।
ਟੋਫੀ।
ਉਦਾਂ ਦੀ ਚਾਰ ਸੀਗੀਆਂ, ਇੱਕ ਰਹਿ ਗਈ ਸੀ ਇਹਦੀ। ਉਹ ਵੀ ਖਾ।
ਤਾਂ ਤਿੰਨ ਦੇ ਲਾ ਵੀ ਸੁੱਖ ਨਾਲ ਭਰਾ ਸੀਗੇ।
ਅੱਛਾ।
ਉਹ ਮਰ ਗਿਆ ਛੋਟੇ ਛੋਟੇ ਹੀ। ਇੱਕ ਇੱਕ ਏਡਾ ਸੀਗਾ, ਇੱਕ ਏਡਾ ਸੂਬਾ ਤਾਂ
ਆਤੂ ਤੇ ਰਾਜ, ਰਾਜ ਮਾਮਾ ਤਾਂ ਮੈਂ ਦੇਖੇ ਆ।
ਆਤੂ ਆਤਮਾ ਰਾਮ ਤਾਂ ਸੂਬਾ ਤੇ ਦੂਆ ਉਹਦੇ ਨਾਂ ਮੁੰਡੇ ਦੇ ਨਾਂ ਸਾਰਿਆਂ ਤੋਂ ਛੋਟੇ ਦਾ ਨਾਂ
ਸੂਬਾ।
ਅੱਛਾ।
ਮੇਰੇ ਮੂਹਰੇ ਫਿਰਦਾ।
ਅੱਛਾ।
ਇੱਕ ਉਹ ਸੀਗਾ।
ਹਾਂ, ਚਾਹ ਦੇ ਦੋ।
ਇਹ ਫਿਰ ਕਿਸੇ ਨੇ ਮੇਰੀ ਮਾਂ ਮਰ ਗਈ ਤਾਂ ਨਿਆਣਿਆਂ ਤੇ ਕਿਸੇ ਨੇ ਕੁਛ ਕਰ ਦਿੱਤਾ ਮੁੰਡਿਆਂ ਤੇ।
ਠੰਡੀ ਕਰਕੇ ਦੇ।
ਅੱਛਾ, ਜਦੋਂ ਮੰਮੀ ਡੈਥ ਹੋ ਗਈ।
ਹਾਂ।
ਹਾਂ।
ਤਾਂ ਮੈਂ ਹੀ ਉਹਨੂੰ ਚੁੱਕੀ ਜਾਂਦੀ, ਨਾਲ ਰੋਂਦੀ ਆ। ਤਾਂ ਉਹ ਦੋਨੇ ਹੀ ਮਰ ਗਏ।
ਹੈ ਨਾ, ਨਹੀਂ ਮੈਂ ਕਿਹਾ ਤੁਹਾਡੀ ਮੰਮੀ ਵੀ।
ਤਿੰਨਾਂ ਤਿੰਨਾਂ ਸਾਲਾਂ ਦੇ ਸੀ, ਛੇਆਂ ਮਹੀਨਿਆਂ ਦੇ, ਤਿੰਨਾਂ ਛੇਆਂ ਸਾਲਾਂ ਦੇ ਸੀ ਨਿਆਣੇ ਤਿੰਨੇ।
ਮਨਵੀਰ, ਇਹ ਗੱਲ ਸੁਣ।
ਠੀਕ ਆ।
ਹਾਂ, ਛੇ ਕੁੜੀਆਂ ਸੀਗੀਆਂ।
ਅੱਛਾ।
ਛੇ ਸੀਗੀਆਂ, ਤਿੰਨ ਮਰ ਗਈਆਂ।
ਛੇ ਛੇ ਕੁੜੀਆਂ ਸੀ, ਤਿੰਨ ਤਿੰਨ ਮਰ ਗਈਆਂ ਨਾ?
ਹਾਂ ਹਾਂ, ਦੋ।
ਦੋ।
ਦੋ ਮਰ ਗਈਆਂ, ਚਾਰ ਕਾਇਮ ਨੇ।
ਦੋ ਮਰ ਗਈਆਂ। ਹਾਂ, ਚਾਰ ਕਿਆ।
ਚਾਰ ਕਾਇਮ ਆ।
ਦੇਖ ਲਾ, ਅਸੀਂ ਸ਼ਹਿਰ ਨਹੀਂ ਦੇਖਿਆ, ਸੋਣੀ ਨਹੀਂ ਦੇਖੀ।
ਅੱਛਾ, ਕੈਂਟ ਦੇਖ, ਸੋਹਣੀ ਕੈਂਟ ਨਹੀਂ ਦੇਖੀ।
ਹਾਂ।
ਜਾਣ ਹੀ ਨਹੀਂ ਦਿੰਦੇ ਹੁੰਦੇ ਸੀ ਪਹਿਲੇ ਸਮਿਆਂ 'ਚ, ਦੱਸ।
ਹਾਂ ਹਾਂ।
ਆਹੋ, ਸਾਨੂੰ ਕਿਤੇ ਨਹੀਂ ਜਾਣਾ।
ਅਸੀਂ ਅੱਜ ਤੱਕ ਜੇ ਮੈਂ ਨਾਨਕੇ ਨਹੀਂ ਚੱਜ ਨਾਲ ਦੇਖੇ ਕਦੀ ਵੀ।
ਗਈਆਂ ਹੀ ਨਹੀਂ।
ਸਾਨੂੰ ਕਦੀ ਨਾਨਕਿਆਂ ਦੇ ਨਹੀਂ ਸੀ ਲੈ ਕੇ ਗਏ।
ਹਾਂ, ਕਿੱਥੇ ਨਾਨਕੇ ਤੁਹਾਡੇ?
ਆਹ ਦੋਲੀ ਕੇ ਨਹੀਂ ਬੀਬੀ, ਸਾਡੇ ਨਾਨਕੇ ਦੋਲੀ ਕੇ
ਨਾਲ ਹੀ। ਆਹੋ, ਅਸੀਂ ਦੋਲੀ ਗਿਆ ਸੀ।
ਤੇ ਤੁਹਾਡੇ ਬੀਬੀ ਬੀਬੀ ਤੇ ਤੇਰੇ ਬੀਬੀ ਨਾਨਕੇ?
ਬੀਬੀ ਦੇ ਨਾਲ ਹੀ ਆ ਨਾਲਾ।
ਹੈਂ, ਮੇਰੇ ਨਾਲ ਹੀ, ਨਾਲ ਹੀ।
ਤੁਹਾਡੇ ਹੈ ਨਾਲ ਹੀ ਗਏ ਕਦੀ?
ਆ ਜਲੰਧਰ ਲੰਘ ਕੇ
ਜਲੰਧਰ ਨਾਲਾ।
ਤੁਸੀਂ ਗਏ ਕਦੀ ਹੁਣ?
ਫਿਰ ਛੇ ਗਿਆਰਾਂ ਬਾਤੀਆਂ, ਬਾਰ੍ਹਵਾਂ ਜਲੰਧਰ ਵਾ।
ਤੇ ਹੋਰ ਮਿਲਦੇ ਵਰਤਦੇ ਆ।
ਹਾਂ।
ਤਾਂ ਗਿਆਰਾਂ ਬਾਰਤੀਆਂ ਲੰਘ ਕੇ ਅਸੀਂ ਫੇਰ ਗਾਹਾਂ ਜਾਈਦਾ ਸੀ ਨਾਲਾਂ ਨੂੰ।
ਤੁਰ ਕੇ?
ਆਹੋ, ਪਿੰਡੋਂ ਅਸੀਂ ਤੁਰ ਕੇ ਨਾਲਾਂ ਨੂੰ ਆ ਜਾਈਦਾ ਸੀ ਦੋਲੀ ਕਿਆ ਤੋਂ।
ਹਾਂ ਹਾਂ।
ਦੋਲੀ
ਮੇਲਾ ਲੱਗਦਾ ਸੀ ਸਾਡੇ ਜੱਟਾਂ ਦੇ ਉੱਥੇ ਜਠੇਰੇ ਆ।
ਹਾਂ।
ਤੇ ਉੱਥੇ ਉਹਨੇ ਤੁਰ ਕੇ ਆਉਣਾ ਜਠੇਰਿਆਂ ਨੂੰ ਆਪਣਿਆਂ ਨੂੰ, ਅਸੀਂ ਉਹਨਾਂ ਦੇ ਨਾਲ ਹੀ ਆ ਜਾਣਾ ਨਾਨਕਿਆਂ ਨੂੰ।
ਹਾਂ ਹਾਂ।
ਹੋਰ।
ਬੀਬੀ, ਤੁਹਾਡੇ ਸਮੇਂ ਦੇ ਵਿੱਚ ਪਹਿਲਾਂ ਲੜਾਈ ਪਹਿਲਾਂ ਲੜਾਈ ਲੱਗੀ ਸੀਗੀ, ਕਿੰਨਾ ਕਦੋਂ ਲੱਗੀ ਸੀ ਲੜਾਈ ਉਹ?
ਲੜਾਈ ਉਦੋਂ ਮੈਂ ਤਕੜੀ ਸੀ, ਉਦੋਂ ਮੈਂ ਠੀਕ ਸੀ, ਉਦੋਂ ਬਹੁਤ ਲੱਗੀ।
ਹੈਂ? ਉਦੋਂ ਲੜਾਈ ਬਹੁਤ ਜ਼ਿਆਦਾ ਲੱਗੀ ਸੀ ਨਾ? ਹਾਂ।
ਤੈਨੂੰ ਕਿਹਾ ਵੀ ਸਮਾਨ ਏਦਾਂ ਹੀ ਲੋਕ ਚੱਕੀ ਆਉਂਦੇ ਸੀ, ਤਾਂ ਜਿਹੜਾ ਟੁੰਬਾਂ ਸੀਗੀਆਂ ਉਹ ਕਦੀ ਕਿਤੇ ਦੱਬਣ, ਕਦੀ ਕਿਤੇ ਦੱਬਣ।
ਹਾਂ।
ਤਾਂ ਜਿਹੜੇ ਟੇਚੀ ਪਾਣ ਸਾਰੇ ਇਹ ਲੋਕਾਂ ਨੇ ਢੋਏ ਚਮ।
ਹਾਂ।
ਆਹੋ, ਤੇ ਜਦੋਂ ਇਹਨਾਂ ਦਾ ਰੌਲਾ ਰੂਲਾ ਪਿਆ ਤੇ ਇਹਨਾਂ ਨੂੰ ਫਿਰ ਏਦਾਂ ਹੀ।
ਤਾਂ ਬੀਬੀ, ਉਹ ਚਲੇ ਗਏ ਸੀਗੇ?
ਹਾਂ, ਉਹ ਚਲੇ ਵੀ ਗਏ।
ਹਾਂ।
ਜਾਣੀ ਕਿ ਹੁਣ ਜਾਣਦੇ ਸੀ ਪਿੰਡ ਦੇ ਨਾਂ ਸਾਰਿਆਂ ਨੂੰ, ਤਾਂ ਸਾਨੂੰ ਮਿਲਣ ਆਏ।
ਹਾਂ। ਅੱਛਾ, ਜਦੋਂ ਵਿਛੜ ਗਏ ਸੀ ਉਹ?
ਮੈਂ ਹਾਂ, ਜਦੋਂ ਵਿਛੜ ਗਏ ਸੀ।
ਹਾਂ।
ਫਿਰ ਮਿਲਣ ਆਏ ਦ ਦ ਪੰਜਾਂ ਸੱਤਾਂ ਸਾਲਾਂ ਤਾਈਂ।
ਹਾਂ।
ਤਾਂ ਪਸ਼ੂ ਛੱਡਿਓ ਸਾ ਮੂਹਰੇ, ਤਾਂ ਮਗਰ ਆਪ ਮਗਰ ਆਪ ਤਾਂ ਸਾਡੀਆਂ ਬੁੜੀਆਂ ਪੱਠੇ ਖੋਦੀਆਂ, ਮੇਰੀਆਂ ਤਾਈਆਂ ਚਾਚੀਆਂ ਨਾਲ ਹੀ ਮੈਂ ਖੋਦੀ ਸੀਗੀ।
ਹਾਂ। ਹਾਂ। ਅੱਛਾ।
ਨਹਿਰ ਏਦਾਂ ਸਾਡੇ ਲਾਗੇ ਸੀਗੀ, ਤਾਂ ਏਦਾਂ ਮਸ਼ੀਨ ਸੀਗੀ ਭਲੇ ਦੀ ਆਹ ਆਟਾ ਪੀਹਣ ਵਾਲੀ।
ਹੂੰ। ਅੱਛਾ।
ਤੇ ਅਸੀਂ ਪੱਠੇ ਖੋਤੀਏ ਕਰਲੀਆਂ ਚੋਂ, ਤਾਂ ਤਾਂ ਸਾਨੂੰ ਪੁੱਛਣ ਲੱਗੀਆਂ ਵੀ ਸਾਡੀਆਂ ਬੁੜੀਆਂ ਦੇ ਨਾਂ ਲਏ, ਬੁੜਿਆਂ ਦੇ ਨਾਂ ਲਏ ਉਹਨੇ।
ਹਾਂ। ਹਾਂ।
ਫੇਰ ਅਸੀਂ ਅਗਾਰਾ ਕੀਤਾ ਤਾਂ ਫਿਰ ਸਾਨੂੰ ਪੁੱਛੀ ਗਏ ਕਿ ਦੱਸੀਏ ਨਾ, ਡਰੀਏ ਵੀ ਸਾਨੂੰ ਕਿਤੇ ਕੁਛ ਕਰ ਤਾਂ ਦੇਣ ਇਹ।
ਹਾਂ। ਹਾਂ।
ਕਿੰਨੀਆਂ ਹੀ ਬੁੜੀਆਂ ਸੀ ਤੇ ਕਿੰਨੇ ਉਹ ਕਹਿੰਦੀਆਂ, ਨਹੀਂ ਤੁਸੀਂ ਕਾਹਤੇ ਡਰਦੀਆਂ?
ਹਾਂ।
ਤਾਈਆਂ ਮੇਰੀਆਂ ਕਹਿੰਦੀਆਂ, ਇਹ ਤਾਂ ਆਪਾਂ ਨੂੰ ਕੋਲੋਂ ਗਏ ਆ।
ਅੱਛਾ।
ਫੇਰ ਉਹ ਏਦਾਂ ਕਰਦਿਆਂ ਕਰਦਿਆਂ ਉਹਨੇ ਰੋਟੀਆਂ ਬੰਨੀਆਂ ਆ।
ਹਾਂ।
ਰੋਟੀਆਂ ਬੰਨੀਆਂ ਆ ਤਾਂ ਅਸੀਂ ਘਾਹ ਖੋਦਦੇ। ਕਹਿੰਦੀ, ਦੇਖੋ ਤੁਸੀਂ ਘਾਹ ਕਿੱਦਾਂ ਖੋਦਦੀਆਂ ਆ, ਸਵੇਰ ਦੀਆਂ ਭੁੱਖੀਆਂ ਆ ਕੇ ਲੱਗੀਆਂ ਆ, ਸਾਡੀ ਰੋਟੀ ਖਾ ਕੇ ਦੇਖੋ।
ਰੋਟੀ ਖਾ ਲਓ। ਹਾਂ।
ਸਾਨੂੰ ਇੱਕ ਇੱਕ ਰੋਟੀ ਦਿੱਤੀ ਉਹਨੇ।
ਹਾਂ।
ਸਾਨੂੰ ਖਵਾ ਕੇ, ਪਾਣੀ ਪੀ ਕੇ, ਸਾਡੇ ਕੋਲ ਬਹਿ ਕੇ ਫੇਰ ਗਏ।
ਅੱਛਾ।
ਹਾਂ, ਇੰਨਾ ਵੀ ਮੈਨੂੰ ਪਤਾ ਆ।
ਹੈ।
ਮੁੜ ਕੇ ਸਾਨੂੰ ਦੇਖ ਲਾ ਮਿਲਣ ਆਏ
ਆਹ ਤਾਂ ਕੁੱਕਰ ਆ।
ਵੀ ਅਸੀਂ ਮਿਲ ਆਈਏ ਸਿਆਣੂ ਸਿਆਣੂ ਸਾਡੇ।
ਨਹੀਂ, ਸੜਨ ਦੀ ਵੀ ਆਵਾਜ਼ ਆਉਂਦੀ ਹੈ।
ਉਹ ਕੁੱਕਰ।
ਸੜਨ ਦੀ ਆਵਾਜ਼ ਆਉਂਦਾ ਹੀ ਆ, ਜਿੱਦਾਂ ਕੋਈ ਚੀਜ਼ ਸੜਦੀ ਆ।
ਮਿਲਦੇ ਗਿਲਦੇ ਹੁੰਦੇ ਜਾਂ ਰੀਤ ਮੰਗਣ ਜਾਣੀ, ਮੈਂ ਨਾਲ ਚੱਲ ਜਾਣਾ ਆ ਮੁੰਡੇ ਵਾਂਗੂ, ਜਦੋਂ ਮਗਰ ਲੱਗ ਜਾਵਾਂ ਮੈਂ।
ਐਂ ਕਹਿੰਦਾ
ਅੱਛਾ।
ਹਾਂ, ਮੈਨੂੰ ਸਾਰਾ ਹੀ ਪਤਾ ਉਹਨਾਂ ਦਿਨਾਂ ਦਾ, ਮੈਨੂੰ ਸਾਰਾ ਹੀ ਪਤਾ।
ਸੜਨ ਦੀ ਆਵਾਜ਼ਾਂ ਆਉਂਦੀਆਂ, ਮੈਂ ਤਾਂ ਲੱਗੀ ਕੋਠੇ ਤੋਂ ਦੇਖਣ। ਹਾਂਜੀ, ਵੀ ਆਪਾਂ ਹੁਣ ਬੈਠ ਚੁੱਕੇ ਆ ਬਾਹਰ ਤੇ ਅਸੀਂ ਹੁਣੇ ਆਏ ਆ ਕੰਮ ਕੁੰਮ ਤੇ ਜਿਹੜੀ ਇੱਧਰ ਤੂੜੀ ਆ ਜਿਹੜੀ, ਉਹ ਦੇਖੋ ਕੀ ਹਾਲ ਬਣ ਗਿਆ।
ਠੰਡ ਬਹੁਤ ਪੈਂਦੀ ਆ।
ਤੇ ਅਸੀਂ ਹੁਣ ਬੈਠੇ ਆ ਬਾਹਰ, ਸਵੇਰ ਦੇ ਵਿਕਰਮ ਬਾਹਰ ਬੈਠੇ ਹੋਏ ਸੀਗੇ ਤੇ ਉਹਨਾਂ ਤੋਂ ਵੀ ਥੱਕ ਹੋ ਗਿਆ ਹੁਣ, ਇਸ ਕਰਕੇ ਉਹ ਕਹਿੰਦੇ ਕਿ ਮੈਂ ਥੋੜੀ ਰੈਸਟ ਕਰ ਲਵਾਂ, ਤੁਸੀਂ ਬੈਠ ਲਓ, ਕਿਉਂਕਿ ਸਵੇਰੇ ਤਿੰਨ ਵਜੇ ਮੰਡੀ ਗਏ ਆ ਤੇ ਤਿੰਨ ਵਜੇ ਤੋਂ ਮੰਡੀ ਤੋਂ ਆਣ ਕੇ ਇੱਕ ਮਿੰਟ ਵੀ ਰੈਸਟ ਨਹੀਂ ਕੀਤੀ। ਤੇ ਬਾਕੀ ਹੁਣ ਆਪਾਂ ਬਾਹਰ ਬੈਠੇ ਹੁਣ ਸੌਰਵ ਭਾ ਵੀ ਕਹਿੰਦਾ ਮੈਂ ਵੀ ਜਾਣਾ ਆ, ਬੀਬੀ ਕਹਿੰਦੀ ਮੈਂ ਵੀ ਚੱਲੀ ਆ। ਤੇ ਆ ਬੀਬੀ ਪਹਿਲਾਂ ਤਿਆਰ ਆ ਜਾਣ ਲਈ।
ਇਹ ਪਹਿਲਾਂ ਤਿਆਰ ਆ।
ਤੇ ਬਾਕੀ ਹੁਣ ਦੇਖਦੇ ਆ, ਮੈਂ ਕਿਹਾ ਹੁਣ ਦੇਖਦੇ ਆ ਕੀ ਬਣਦਾ ਕੀ ਨਹੀਂ।
ਇਹ
ਦੋਨੇ ਨੀ ਤੁਰ ਪੈਂਦੇ।
ਆਹੋ, ਕਹਿਣਾ ਭਾ- ਭਾਵੇਂ ਇੱਥੇ ਜਿੱਦਾਂ ਮਾਮੇ ਨੇ ਕੀਤੀ ਉਧਰ।
ਹਾਂ, ਬਾਹਰੋਂ
ਮਾਮਾ ਭਰਾ ਬਾਹਰ ਹੀ ਬੈਠ ਗਏ ਇੱਥੇ, ਜਦੋਂ ਬੱਸ ਆਈ ਅਸੀਂ ਤਾਂ ਅੰਦਰ, ਬੱਸ ਆਈ ਨਾਲ ਹੀ ਬੈਠ ਕੇ ਚਲ ਗਏ। ਏਦਾਂ ਹੀ ਇਹਨਾਂ ਨੇ ਕਰਨੀ ਆ, ਆਪਾਂ ਨੂੰ ਝਮੱਕਾ ਜਿਹਾ ਦੇ ਕੇ ਚੱਲ ਜਾਣਾ।
ਹਾਂ, ਹਵਾ ਵੀ ਵਗਣੋਂ ਹਟ ਗਈ ਹੈ ਨਾ।
ਉਹੀ ਹਵਾ ਇੱਕ ਕਹਿੰਦੇ ਕਿੱਲੇ ਨੂੰ ਪੱਤਾ ਜਿਹੜਾ ਨਾ ਉਹ ਨੀ ਹਿਲਦਾ ਪਿਆ ਇੱਥੇ ਤਾਂ।
ਸਵੇਰ ਦੀ ਵਗਣ ਡਈ ਸੀ। ਨਹੀਂ, ਸਵੇਰ ਦੀ ਵਗਣ ਡਈ ਸੀ।
ਆਹੋ, ਹੁਣ ਅਸੀਂ ਬਾਹਰ ਬੈਠੇ ਆ ਤੇ ਹੁਣ ਹਵਾ ਨੀ ਚੱਲਦੀ ਪਈ।
ਆਹ ਸਵੇਰ ਦੀ ਇੰਨੀ ਵਗਣ ਡਈ। ਮਾਂਜਾ ਹੀ ਫੇਰਨਾ ਭਾਰੀ ਕੀਤਾ ਈ।
ਮੰਮੀ ਨੂੰ ਤਾਂ ਪਹਿਲਾਂ ਦੋ ਦੋ ਘੰਟੇ ਹੋ ਗਿਆ, ਪਹਿਲਾਂ ਤਾਂ ਮੰਮੀ ਆਪਣੇ ਸਿਲੰਡਰ ਲੈਣ ਗਏ ਹੋਏ ਸੀਗੇ ਤੇ ਦੋ ਘੰਟੇ ਹੋ ਗਏ ਸਿਲੰਡਰ ਹੀ ਨਹੀਂ ਮਿਲਿਆ। ਦੋ ਘੰਟੇ ਸਿਲੰਡਰ ਹੀ ਨਹੀਂ ਮਿਲਿਆ ਤੇ ਮੰਮਾ ਹੁਣ ਹੁਣ ਆਣ ਕੇ ਅਸੀਂ ਰੋਟੀ ਖਾਧੀ।
ਅਸੀਂ ਤਾਂ ਸਿਲੰਡਰ ਲੈ ਕੇ ਆਏ।
ਰਾਤ ਦਾ ਸਾਡਾ ਸਿਲੰਡਰ ਖਤਮ ਹੋ ਗਿਆ ਸੀ ਤੇ ਹਾਂ, ਅਸੀਂ ਬਿਜਲੀ ਵਾਲੇ ਤੇ ਕੰਮ ਕੀਤਾ ਆ ਚੁੱਲ੍ਹੇ ਤੇ, ਤੇ ਇਸ ਕਰਕੇ ਆਪਾਂ ਰਾਤ ਦੀ ਰੋਟੀ ਪਾਣੀ ਸਾਰਾ ਕੁਝ ਉੱਥੇ ਬਣਾਇਆ।
ਤਾਂ ਸਵੇਰ ਦੀ ਬਿਜਲੀ ਵਾਲੇ ਤੇ ਕੰਮ ਹੈ ਤੇ ਬਿਜਲੀ ਆਈ।
ਰੋਟੀ ਉੱਥੇ ਬਣਦੀ ਐਨ ਮਜਕ ਮਜਕ ਮਜ਼ਾ ਆ ਜਾਣਾ।
ਨਹੀਂ, ਰੋਟੀ ਤਾਂ ਹੁਣ ਸਵੇਰ ਦੀ ਲਾਈਟ ਹੀ ਨਹੀਂ ਆਈ ਹੈਗੀ, ਰੋਟੀ ਬਣੀ।
ਤੇ ਅੱਜ ਸਵੇਰ ਦੀ ਲਾਈਟ ਨਹੀਂ ਆਈ ਸੀਗੀ, ਅੱਜ ਸਵੇਰ ਦੀ ਬਣੀ ਨਹੀਂ ਰੋਟੀ। ਹੁਣ ਖਾਧੀ ਕਿਤੇ, ਹੁਣ ਜਾ ਕੇ ਸਿਰ ਨੂੰ ਜਿਹੜਾ ਸ਼ਾਂਤੀ ਆ ਉਹ ਮਿਲੀ ਆ।
ਦੁਪਹਿਰਾ ਸਵੇਰਾ ਇੱਕ ਹੋ ਗਿਆ।
ਉਹੀ ਤਾਂ ਗੱਲ ਆ। ਹਾਏ ਰੱਬਾ, ਗਰਮੀ ਬਹੁਤ ਔਖਾ ਬਾਬਾ। ਗੱਡੀ ਵੀ ਧੁੱਪੇ ਹੀ ਖੜੀ ਆ,
ਗੱਡੀ ਦਾ ਵੀ ਤਾਂ ਵਿਚਾਰੀ ਨੂੰ ਤਾਂ ਸਜ਼ਾ ਦਿੱਤੀ ਹੈ। ਮੈਂ ਕਿਹਾ ਉੱਤੇ ਕਵਰ ਜਿਹਾ ਪਾ ਦਿਆ ਕਰੋ ਉੱਤੇ ਲਾਉਣੀ ਤਾਂ।
ਕਵਰ ਪਾ ਦੇਵੇ।
ਜਾਂ ਉਹ ਉੱਥੇ ਲਾਇਆ ਕਰਿਓ ਪਰੇ।
ਹੈਂ,
ਉਹ ਉੱਥੇ ਜੋ ਧੁੱਪ ਹੁੰਦੀ ਹੈ ਨਾ, ਉੱਧਰ ਲਾਤੀ। ਉਹ
ਉਹ ਬੋਰਡ ਥੱਲੇ
ਉਹ ਥੱਲੇ
ਕਿੱਥੇ ਕਹਿੰਦੇ ਤੁਸੀਂ ਲਾਉਣ ਲਈ?
ਹਾਂ ਲੱਗਾ।
ਅੱਛਾ, ਚਲੋ ਬੈਠੇ ਹੋਏ ਆ, ਕਰਦੇ ਆ ਆਪਾਂ ਤੁਹਾਡੇ ਨਾਲ ਗੱਲ। ਤੇ
ਮੈਂ ਨਹਾਉਣਾ, ਮੈਂ ਕਿਹਾ ਹੱਥ ਤੱਕ ਹੀ ਨਹਾਉਣੀ ਆ।
ਸਾਡੀ ਲਾਈਟ ਵੀ ਸਵੇਰ ਦੀ ਗਈ ਹੋਈ ਆ ਤੇ ਸਾਡੇ ਜਿਹੜੇ ਟੈਂਕੀ 'ਚ ਪਾਣੀ ਖਤਮ ਹੋ ਚੁੱਕਿਆ ਹੈ ਜੀ।
ਟੈਂਕੀ 'ਚ ਪਾਣੀ ਖਤਮ ਹੋ ਗਿਆ।